ਵੱਜਣੀ।
ਨਹੀਂ, ਹਾਂ ਜਾਂ ਨਾ ਚ ਜਵਾਬ ਦੇ।
ਇੱਧਰ ਵੇ ਓਏ।
ਦੀਦੀ, ਮੈਂ ਮੋਟਰਸਾਈਕਲ ਜਾਂ ਚਲਾਉਣ
ਓਏ ਓ- ਓਏ,
ਉਹ
ਤੇ ਮੈਂ
ਅੱਛਾ, ਠੀਕ ਆ।
ਤੇਰੇ ਮਗਰ ਕੌਣ ਸੀ?
ਮਗਰ ਉਹ ਯਾਰ ਮੁੰਡੇ ਨੇ ਲਿਫਟ ਮੇਰੇ ਕੋਲ ਲਈ, ਕਹਿੰਦਾ ਮੈਂ
ਬੱਲੇ ਤੇਰੇ, ਕਮਾਲ ਹੋ ਗਈ ਲਿਫਟ ਤੇਰੀ।
ਤੇਰਾ ਪਿੰਡ ਕਿਹੜਾ ਆ? ਤੇਰਾ ਪਿੰਡ ਹੈ?
ਮੇਰਾ ਪਿੰਡ ਗੋਰੇ ਨੰਗਲ।
ਬੋਲ ਬੋਲ।
ਗੋਰੇ ਨੰਗਲ ਆ, ਗੋਰੇ ਨੰਗਲ।
ਹੈ? ਉਹ ਕਿੱਥੋਂ ਦਾ ਜਿਹੜਾ ਤੇਰੇ ਨਾਲ ਸੀ?
ਉਹ ਮੁੰਡਾ ਇੱਥੋਂ ਦਾ ਹੈਗਾ, ਕੀ ਨਾਂ ਲਈਦਾ ਵਾ ਯਾਰ, ਦਿਆਲ ਭੱਟੀ, ਦਿਆਲ ਭੱਟੀ ਦਾ।
ਨਾਲ ਦੇ ਸਾਰੇ ਲਏਗਾ ਤੋੜੇ ਹੈ। ਹੈ?
ਤੂੰ ਲੱਤ ਬਤੜਾਏਗਾ, ਤੂੰ ਉਹ ਦੱਸ।
ਦਿਆਲ ਭੱਟੀ ਦਾ।
ਦਿਆਲ ਭੜੀ ਦਾ।
ਮੈਂ ਦੱਸਤਾ ਦਿਆਲ।
ਉਹਦਾ ਨਾਂ ਦੱਸ।
ਉਹਦਾ ਨਾਂ ਪੀਤੂ ਏ।
ਪੀਤੂ ਆ?
ਪੀਤੂ ਨਾਂ ਉਹਦਾ।
ਉਹਦੇ ਪਿਓ ਦਾ ਕੀ ਨਾਂ?
ਉਹਦੇ ਪਿਓ ਦਾ ਨਹੀਂ ਨਾਂ ਪਤਾ।
ਤੇਰੇ ਨਾਲ ਕੀ ਕਰਦਾ ਸੀ ਉਹ?
ਮੇਰਾ ਨਾਂ ਆਕਾਸ਼ ਆ।
ਤੇਰੇ ਨਾਲ ਕੀ ਕਰਦਾ ਸੀ ਉਹ?
ਮੈਨੂੰ ਕਹਿੰਦਾ ਵੀ ਲਿਫਟ ਦੇ ਮੈਨੂੰ, ਮੈਂ ਦੇਤੀ ਤੇ ਮੈਂ ਮੈਂ ਚੱਲਿਆ ਬਾਜ਼ਾਰ ਕੱਪੜੇ ਲੈਣ।
ਅੱਛਾ, ਉਹ ਕੁੜੀ ਦਾ ਫੋਨ ਖੋਇਆ।
ਨਾਂ ਦਾ
ਪਰੇ ਹੋ।
ਯਾਰ ਮੈਂ
ਤੈਨੂੰ ਨਾਂ ਦਾ ਪਤਾ ਸਾਰਾ, ਤਾਂ ਤੈਨੂੰ ਇਹ ਨਹੀਂ ਪਤਾ ਤੇ ਪਿਓ ਦਾ ਨਾਂ।
ਦੀਦੀ, ਮੈਂ ਆਪਾਂ ਗੁਰ ਕੀ ਕਿਹਾ ਵੇਲਾ ਤੁਹਾਨੂੰ ਤੁਸੀਂ ਨਿਆ-
ਤੇਰਾ ਆਹ ਫੋਨ ਤੂੰ ਆਹ ਫੋਨ ਖੋਇਆ ਹੈ ਨਾ ਤੂੰ?
ਕਿੰਨੇ?
ਅਹ ਕੀ ਨਾਂ ਤੇਰਾ?
ਲਵਪ੍ਰੀਤ ਸਿੰਘ ਭਾਈ।
ਲਵ ਜੀ, ਕਿਹੜਾ ਪਿੰਡ ਆ?
ਆਪਣਾ ਵੀਰ ਜੀ ਸੰਤੂ ਨੰਗਲ ਜੀ, ਚੇਤਨਪੁਰੇ ਕੋਲ।
ਸੰਧੂ ਨਗਰ। ਅਹ ਕਿਹੜੀ ਘਟਨਾ ਵਾਪਰੀ ਜਿਹੜਾ ਲੜਕੀ ਕੋਲੋਂ ਜਿਹੜੇ ਲੁਟੇਰੇ ਆ ਫੋਨ ਖੋਹ ਕੇ, ਫਿਰ ਤੁਸੀਂ ਮਗਰ ਬਹਾਦਰੀ ਵਿਖਾਈ, ਤੁਸੀਂ ਉਹਨਾਂ ਦੀ ਸਕੂਟਰੀ ਵਿੱਚ ਅਹ ਮੋਟਰਸਾਈਕਲ ਮਾਰ ਕੇ ਉਹਨਾਂ ਨੂੰ ਫੜਿਆ, ਕਿਸ ਤਰ੍ਹਾਂ ਹੋਇਆ ਸਾਰਾ?
ਭਾਜੀ, ਮੈਂ ਇਧਰੋਂ ਬਾਜ਼ਾਰ ਵਾਲੀ ਸਾਈਡ ਤੋਂ ਆਉਣ ਡਿਆ ਹਾਂ, ਉਹ ਬਾਹਰੋਂ ਮੇਨ ਰੋਡ ਵਾਲੀ ਸਾਈਡ ਤੋਂ ਆਏ ਤੇ ਉਹ ਕੁੜੀ ਕੋ ਫੋਨ ਝਰਾੜ ਮਾਰ ਕੇ ਭੱਜਣ ਲੱਗੇ। ਮੈਂ ਇੱਥੇ ਗਾੜੀ ਬੱਸ ਸਟੈਂਡ ਦੇ ਸਾਹਮਣੇ ਐਕਟਿਵਾ ਮਾਰ ਕੇ ਤੇ ਸੁੱਟੇ ਆ, ਫਿਰ ਇੱਥੇ ਸਾਰਿਆਂ ਨੇ ਫੜ ਲਏ ਆ।
ਕਿੰਨੇ ਜਣੇ ਸੀ?
ਦੋ ਜਣੇ ਭਾਜੀ, ਇੱਕ ਭੱਜ ਗਿਆ ਵਾ, ਪਲਸਰ ਮੋਟਰਸਾਈਕਲ ਤੇ ਸੀ, ਇੱਕ ਭੱਜ ਗਿਆ ਤੇ ਇੱਕ ਫੜ ਕੇ ਲੈ ਗਏ ਪੁਲਿਸ।
ਉਹ ਹੁਣ ਕਿੱਥੇ ਚੋ ਲੁਟੇਰਾ ਕਿੱਥੇ, ਪੁਲਿਸ ਵਾਲੇ ਕੋਲ?
ਹਾਂਜੀ, ਉਹ ਪੁਲਿਸ ਵਾਲੇ ਫੜ ਕੇ ਲੈ ਗਏ ਜੀ।
ਤੇ ਉਹ ਫੋਨ ਤੁਸੀਂ ਲੈ ਲਿਆ ਕਬਜ਼ੇ 'ਚ?
ਹਾਂਜੀ, ਫੋਨ ਕੁੜੀ ਨੂੰ ਦੇਤਾ ਜੀ ਲੈ ਕੇ।
ਕਿੰਨਾ ਕਿੰਨਾ ਕੁ ਤੁਸੀਂ ਮਗਰ ਭੱਜਣਾ, ਉਹਨਾਂ ਦੇ ਮਗਰ ਲੱਗੇ ਸੀ?
ਨਹੀਂ, ਮਗਰ ਨਹੀਂ ਜੀ ਲੱਗੇ, ਇੱਥੇ ਭੱਜਣ ਲੱਗੇ ਸੀ। ਮੈਂ ਗਾੜੀ, ਹਾਂਜੀ, ਗਾੜੀ ਐਕਟਿਵਾ ਕਰਕੇ ਤੇ ਫਿਰ ਉਹਨਾਂ ਨੂੰ ਸੁੱਟ ਲਿਆ, ਫਿਰ ਇੱਥੇ ਸਾਰਿਆਂ ਨੇ ਫੜ ਲਿਆ।
ਤੁਸੀਂ ਦੇਖ ਲਿਆ? ਇੱਕ ਭੱਜ ਗਿਆ?
ਹਾਂਜੀ, ਇੱਕ ਬੰਦਾ ਭੱਜ ਗਿਆ ਤੇ ਇੱਕ ਪੁਲਿਸ ਲੈ ਕੇ ਫੜ ਕੇ।
ਹਾਂਜੀ ਭਾਜੀ।
ਹਾਂਜੀ, ਇੱਕ ਨਾ ਸ਼ੱਕੀ ਵਿਅਕਤੀ ਲਿਆਂਦਾ, ਕੋਈ ਉੱਥੇ ਤੁਰਿਆ ਫਿਰਦਾ ਸੀਗਾ ਬੱਸ ਅੱਡੇ ਦੇ ਲਾਗੇ, ਲੋਕਾਂ ਨੇ ਦੱਸਿਆ, ਉਹਨੂੰ ਲਿਆਂਦਾ ਵਾ। ਜੇ ਉਹਦੀ ਪੁੱਛ ਪੜਤਾਲ ਕਰ ਰਹੇ ਹਾਂ, ਜਾਂਚ ਕਰ ਰਹੇ ਹਾਂ, ਜੋ ਵੀ ਬਣਦੀ ਕਾਰਵਾਈ ਕੀਤੀ ਜਾਵੇਗੀ, ਜੋ ਵੀ ਸਾਹਮਣੇ ਆਏਗੀ, ਹੱਥ ਸਾਹਮਣੇ ਆਉਣਗੇ।
ਕੀ ਸ਼ਨਾਖਤ ਕੀ ਹੋਈ ਹੈ ਜੀ?
ਸ਼ਨਾਖਤ ਤੇ ਗੋਰੇ ਨੰਗਲ ਦਾ ਇੱਕ ਮੁੰਡਾ ਜੇ, ਤੇ ਉਹਦੇ ਬਾਰੇ ਪੁੱਛ ਪੜਤਾਲ ਜੇ ਕਰ ਰਹੇ ਹਾਂ, ਜੇ ਲਿਆਂਦਾ ਹੀ ਹੈ। ਹਾਂ, ਜੋ ਵੀ ਬਣਦੀ ਕਾਰਵਾਈ ਕੀਤੀ ਜਾਏਗੀ।
ਦੱਸਦੇ ਦੱਸਦੇ ਕਿ ਇਹਦੇ ਨਾਲ ਵੀ ਇੱਕ ਹੈਗਾ ਸੀ।
ਜੋ ਉਹ ਨਹੀਂ ਸਾਨੂੰ ਮਿਲਿਆ, ਨਾਲ ਬਾਰੇ ਨਹੀਂ ਅਜੇ ਕੋਈ ਜਾਣਕਾਰੀ ਨਹੀਂ ਮਿਲੀ।